ਪਹਿਲਾਂ ਪਹਿਲਾਂ ਤਾਂ ਸਾਨੂੰ ਐਂ ਲੱਗਦਾ ਸੀਗਾ ਵੀ ਠੱਗਿਆ ਹੋਇਆ ਮਹਿਸੂਸ ਹੁੰਦਾ ਸੀਗਾ, ਬਟ ਹੁਣ ਵੀ ਸਾਡਾ EMPLOYE ਜਦੋਂ ਵੀ ਆਪ ਸਰਕਾਰ ਆਈ ਸੀਗੀ, ਹੋਂਦ ਦੇ ਵਿੱਚ ਆਈ ਸੀਗੀ, ਪੂਰੇ ਪੰਜਾਬ ਸਰਕਾਰ ਦੇ ਜਿੰਨੇ ਵੀ EMPLOYE ਸੀਗੇ PSPCL ਦੇ, ਹੁਣ ਸਾਨੂੰ ਠੱਗਿਆ ਹੋਇਆ ਮਹਿਸੂਸ ਨਹੀਂ ਹੁੰਦਾ ਹੈਗਾ। ਇੱਕ ਜੇਈ ਦੀ ਲਾਈਫ ਜਿਹੜੀ ਹੈਗੀ ਆ ਵੀ ਇੱਕ ਪਰਿਵਾਰ ਨੂੰ ਛੱਡਣਾ ਪੈਂਦਾ ਹੈ, ਕਿਉਂਕਿ ਸਾਡੀ ਡਿਊਟੀ ਇਹ ਜਿਹੀ ਹੈਗੀ ਆ ਵੀ 24 ਘੰਟੇ ਸਾਨੂੰ ਡਿਊਟੀ ਨਿਭਾਉਣੀ ਪੈਂਦੀ ਹੈ ਜੀ। ਪਿਛਲੀ ਸਰਕਾਰਾਂ ਦੇ ਸਮੇਂ ਦੇ ਵਿੱਚ ਇੰਨੇ ਕੁ ਕੰਮ ਹੋਏ ਨਹੀਂ ਹੈਗੇ, ਜਿਵੇਂ ਨਵੇਂ ਗ੍ਰਿਡ ਲੱਗਣੇ, ਤੇ ਇਸ ਕਰਕੇ ਸਿਸਟਮ ਆਪਣਾ ਕਾਫੀ ਜ਼ਿਆਦਾ ਓਵਰਲੋਡਡ ਸੀਗਾ। ਜਿਹੜੀ ਵੀ PSPCL ਦੀ ਲੋਕਾਂ ਦੇ ਪ੍ਰਤੀ ਹੈਗੀ ਆ ਵੀ ਵਿਸ਼ਵਾਸ ਹੈਗਾ ਵੀ ਸਾਨੂੰ 24 ਘੰਟੇ ਡਿਊਟੀ ਮਿਲੇਗੀ, ਆਪਣੀ ਲਾਈਟ ਮਿਲੇਗੀ, ਤੇ ਆਪਾਂ ਉਸ ਵੱਲ ਹੁਣ ਆਪਾਂ ਤੁਰ ਚੁੱਕੇ ਹਾਂ। ਸਾਡੀ ਜਿਹੜੀ ਵੀ ਮੁੱਢਲੀ ਤਨਖਾਹ ਪਹਿਲਾਂ ਸੀਗੀ, ਉਹ ਸੀਗੀ 17,450 ਰੁਪਇਆ, ਤੇ ਹੁਣ ਜਿਹੜੀ ਸਾਡੀ ਤਨਖਾਹ ਹੈਗੀ ਆ 19,260 ਰੁਪਇਆ ਹੋ ਗਈ ਆ। ਤੇ ਸਾਨੂੰ ਇਸ ਦੇ ਨਾਲ ਜਿਹੜੀ ਵੀ ਸਾਡੀ ਸੈਲਰੀ ਆ, ਉਹਦੇ ਵਿੱਚ ਘੱਟੋ ਘੱਟ ਸਾਨੂੰ 6 ਤੋਂ 8,000 ਦਾ ਫਾਇਦਾ ਹੁੰਦਾ ਪਿਆ। ਤੇ ਬੀਇੰਗ ਅ ਗੌਰਮੈਂਟ EMPLOYE ਤੇ ਸਾਡੇ ਲਈ ਇਹ ਜਿਹੜਾ 6 ਤੋਂ 8,000 ਰੁਪਇਆ ਵਧਿਆ ਹੈਗਾ, ਇਹ ਸਾਡੀ ਪਰਸਨਲ ਲਾਈਫ ਦੇ ਵਿੱਚ ਵੀ ਬਹੁਤ ਜ਼ਿਆਦਾ ਮੈਟਰ ਕਰਦਾ ਹੈ। ਸਰਕਾਰ ਦਾ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਸਾਡੇ ਬਾਰੇ ਵੀ ਸੋਚਿਆ।